ਜਿਹੜਾ ਜਥਾ ਭੇਜਿਆ ਗਿਆ ਸੀ ਅੱਜ ਦੂਜੇ ਦਿਨ, ਉਸ ਨੂੰ ਵਾਪਸ ਬੁਲਾ ਲਿਆ ਗਿਆ, ਉਸ ਨੂੰ ਵਾਪਸ ਬੁਲਾ ਲਿਆ ਗਿਆ ਔਰ ਖਾਸ ਤੌਰ ਤੇ ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹ ਜਥੇ ਨੂੰ ਲੈਣ ਪਹੁੰਚੇ। ਅੱਜ ਦੇ ਦਿਨ ਦੀ ਸਮਾਪਤੀ ਜਿਹੜੀ ਹੋ ਚੁੱਕੀ ਹੈ। ਸਰਵਣ ਸਿੰਘ ਪੰਧੇਰ ਕਿਸਾਨ ਕਿਸਾਨ ਆਗੂ ਜਿਹੜੇ ਨੇ ਉਹ ਮੀਡੀਆ ਨਾਲ ਗੱਲਬਾਤ ਵੀ ਕਰ ਰਹੇ।
ਇਹ ਕਿਵੇਂ ਦੇਖਦੇ ਹੋ ਕਿ ਇਹ ਕੋਈ ਗੱਲਬਾਤ ਕਰਨ ਦਾ ਹੈ ਸੀ ਜਰੀਆ?
ਦੇਖੋ, ਅਜੇ ਤੱਕ ਮੇਰੇ ਕੋਲ ਸੱਤਾਂ ਅੱਠਾਂ ਦੀ ਰਿਪੋਰਟ ਆ, ਪਰ ਮੈਂ ਇਹ ਐਗਜ਼ੈਕਟ ਨਹੀਂ ਹੋ ਸਕਦੀ।
ਕੱਲ ਜਥਾ ਜਾਏਗਾ ਦੁਬਾਰਾ ਫਿਰ ਤੋਂ?
ਨਹੀਂ, ਦੇਖੋ, ਅਜੇ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਪੀਸੀ ਕਰਕੇ ਸਾਰੀ ਗੱਲ ਦੱਸਾਂਗੇ।
ਪੰਧੇਰ ਸਾਹਿਬ, ਕੱਲ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਹਰਿਆਣੇ ਦੇ।
ਦੇਖੋ, ਪ੍ਰਧਾਨ ਮੰਤਰੀ ਦੇ ਦੌਰੇ ਨਾਲ ਸਾਡਾ ਕੋਈ ਸਬੰਧ ਨਹੀਂ ਹੈ।
ਕਿੰਨੇ ਕੁ ਵਜੇ ਮੀਟਿੰਗ? ਪ੍ਰੈਸ ਕਾਨਫਰੰਸ ਕਿੰਨੇ
ਬਸ ਬਸ ਤੁਸੀਂ ਜਾਣਦੇ ਹੋ ਕਿ ਤੁਸੀਂ ਮੀਟਿੰਗ ਕਰ ਲਾਂਗੇ।
बस आखिरी सवाल, फूल बरसाए, फूल के ऊपर क्या कहेंगे?
देखिए भाई, फूलों में भी केमिकल था।
फूल भी बरसाए गए,
ये फुसला के बहला के हमारे आदमियों के ऊपर अटैक किया जा रहा है, ये ठीक नहीं है।
ठीक है, thank you, thank you.
ਤਾਂ ਤੁਸੀਂ ਸੁਣਿਆ ਕਿ
ਤਾਂ ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹ ਉਹ ਵਾਪਸ ਬੁਲਾ ਲਿਆ ਉਹਨਾਂ ਨੇ। ਮਨਜੀਤ ਸਿੰਘ ਪੰਧੇਰ ਗੱਲਬਾਤ ਕਰ ਰਹੇ ਨੇ। ਮਨਜੀਤ ਸਿੰਘ ਧਨੇਰ ਪੰਧੇਰ ਇਸ ਵੇਲੇ ਗੱਲਬਾਤ ਕਰ ਰਹੇ ਸੀ ਔਰ ਉਹਨਾਂ ਨੇ ਔਰ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਕਾਫਲੇ ਨੂੰ ਵਾਪਸ ਬੁਲਾ ਲਿਆ, ਜੋ ਜਥਾ ਭੇਜਿਆ ਗਿਆ ਸੀ ਉਸ ਨੂੰ ਵਾਪਸ ਬੁਲਾ ਲਿਆ। ਹੁਣ ਇਸ ਤੋਂ ਅਗਲਾ ਫੈਸਲਾ ਜਿਹੜਾ ਹੈ ਉਹ ਕੀਤਾ ਜਾਣਾ ਹੈ। ਤਾਂ ਦੇਖੋ ਕਿ ਜਥਾ ਜਿਹੜਾ ਹੈ ਉਹ ਵਾਪਸ ਆ ਰਿਹਾ। ਅਗਲਾ ਫੈਸਲਾ ਜਿਹੜਾ ਹੈ ਉਹ ਮੀਟਿੰਗ ਤੋਂ ਬਾਅਦ ਲਿਆ ਜਾਏਗਾ ਕਿ ਅਗਲਾ ਫੈਸਲਾ ਕਿਸ ਤਰ੍ਹਾਂ ਦਾ ਆਉਣ ਵਾਲਾ ਹੈ, ਅਗਲਾ ਫੈਸਲਾ ਕਿਸ ਤਰ੍ਹਾਂ ਦਾ ਆਉਣ ਵਾਲਾ ਹੈ।
ਹੁਣ ਹੁਣ ਰਣਨੀਤੀ ਜਿਹੜੀ ਅਸੀਂ ਦੋਏ ਫੋਰਮਾਂ ਹੁਣ ਬੈਠਾਂਗੇ, ਬੈਠ ਕੇ ਪਲੈਨਿੰਗ ਕਰਾਂਗੇ। ਅਗਲੇ ਜਥੇ ਦੀ ਪਲੈਨਿੰਗ ਜਿਹੜੀ ਉਹ ਬੈਠ ਕੇ ਹੋਏਗੀ। ਦੇਖੋ, ਹੁਣ ਥੋੜੀ ਦੇਰ ਦੇ ਵਿੱਚ ਬੈਠ ਕੇ ਦੋਏ ਫੋਰਮਾਂ ਤੈਅ ਕਰਨਗੀਆਂ ਵੀ ਅਗਲੇ ਜਥੇ ਦੀ ਰਣਨੀਤੀ ਕੱਲ ਭੇਜਣਾ, ਕਦੋਂ ਭੇਜਣਾ, ਉਹ ਤੈਅ ਹੋਏਗੀ। ਲਗਭਗ ਸਾਡੇ ਸੱਤ ਤੋਂ ਅੱਠ ਜਿਹੜੇ ਆ ਉਹ ਜ਼ਖਮੀ ਨੇ। ਉਹ ਤਾਂ ਜ਼ਿਆਦਾ ਫੱਟੜ ਹੋਏ ਨੇ, ਫੱਟੜ ਜਿਨ੍ਹਾਂ ਦੇ ਛੋਟੀਆਂ ਚੋਟਾਂ ਆਈਆਂ ਨੇ ਉਹ ਜ਼ਿਆਦਾ ਨੇ, ਪਰ ਜਿਹੜੇ ਸੀਰੀਅਸ ਨੇ ਉਹ ਤਿੰਨ ਨੇ, ਜਿਹਦੇ ਵਿੱਚ ਦੋ ਇੱਥੇ ਰਾਜਪੁਰੇ ਪਏ ਨੇ, ਇੱਕ ਪੀਜੀਆਈ ਰੈਫਰ ਕੀਤਾ ਗਿਆ ਇੱਕ ਸਾਥੀ ਨੂੰ, ਰੇਸ਼ਮ ਸਿੰਘ ਹੈਗੇ ਆ, ਰੇਸ਼ਮ ਸਿੰਘ ਹੈਗੇ ਆ ਭਗਤਾ ਜੀ ਦੇ, ਉਹਨਾਂ ਨੂੰ ਅੱਜ ਰੈਫਰ ਕਰਤਾ ਪੀਜੀਆਈ।
ਰਾਏ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਪੁਲਿਸ ਅੱਜ ਅੱਜ ਪੁਲਿਸ ਦਾ ਕਿਵੇਂ ਦੇਖਦੇ ਰਵੱਈਆ?
ਅੱਜ ਦਾ ਅੱਜ ਦਾ ਅੱਜ ਦੇ
ਕਿਤੇ ਹੱਥ ਬੰਨੇ ਜਾਂਦੇ ਨੇ, ਫੁੱਲ ਸੁੱਟੇ?
ਨਹੀਂ, ਉਹ ਜਿਹੜੇ ਫੁੱਲ ਹੈ ਜੀ ਉਹ ਕੈਮੀਕਲ ਪਾ ਕੇ ਸਿੱਟੇ ਜਾ ਰਹੇ ਨੇ, ਬੜਾ ਛਲ ਕੀਤਾ ਜਾ ਰਿਹਾ। ਉਹ ਫੁੱਲ ਜਿਹੜੇ ਸਿੱਟੇ ਗਏ ਨੇ ਕੈਮੀਕਲ ਪਾ ਕੇ ਸੁੱਟੇ ਜਾ ਰਹੇ ਨੇ। ਪਾਣੀ ਦੇ ਵਿੱਚ ਜ਼ਹਿਰ, ਫੁੱਲਾਂ ਦੇ ਵਿੱਚ ਜ਼ਹਿਰ, ਇਹ ਲੋਕਤੰਤਰ ਹੈ, ਇਹ ਸਰਕਾਰ ਹੈ। ਜੇ ਫੁੱਲਾਂ ਦੇ ਵਿੱਚ ਜ਼ਹਿਰ, ਕੈਮੀਕਲ ਦੇ ਵਿੱਚ ਜ਼ਹਿਰ, ਤੇ ਲੋਕਾਂ ਨੂੰ ਵਿਖਾ ਕੀ ਰਹੇ ਨੇ? ਇਹ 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 ਚਿਹਰਾ ਹੈ, ਇਹ ਚਿਹਰਾ ਸਾਡੇ ਲੋਕਤੰਤਰ ਦਾ, ਇਹ ਚਿਹਰਾ ਸਾਡੇ ਜਿਹੜਾ ਸੰਵਿਧਾਨ ਨੂੰ ਗੈਰ ਸੰਵਿਧਾਨਿਕ ਤਰੀਕੇ ਨਾਲ ਸਾਨੂੰ ਇਹ ਰੋਕ ਰਹੇ ਨੇ। ਇਹ ਇਹ ਚਿਹਰਾ ਹੈ ਭਾਰਤ ਦਾ ਜਿਹੜਾ ਵਿਸ਼ਵ ਗੁਰੂ ਬਣ ਜਾ ਰਿਹਾ ਕਿ ਆਪਣੇ ਦੇਸ਼ ਦੇ ਲੋਕਾਂ ਦੇ ਫੁੱਲਾਂ 'ਚ ਕੈਮੀਕਲ ਪਾ ਕੇ।
ਤਾਂ ਕਹਿ ਰਹੇ ਆ ਕਿ ਸਾਡਾ ਅਸੀਂ ਕਿਸਾਨਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਵੱਡੇ ਨੇ, ਸਾਡਾ ਅੰਨਦਾਤਾ, ਇਸ ਕਰਕੇ ਫੁੱਲ ਸਿੱਟੇ ਗਏ। ਤੁਸੀਂ ਵੱਡਾ ਦੋਸ਼ ਲਾ ਰਹੇ ਹੋ ਕਿ ਕੈਮੀਕਲ ਪਾਇਆ।
ਹਾਂ, ਇਹ ਜ਼ਹਿਰ ਦੇ ਨਾਲ ਜਿਹੜੀ ਜ਼ਹਿਰ ਹੈ, ਜ਼ਹਿਰ ਦੇ ਨਾਲ ਜ਼ਹਿਰ ਦੇ ਨਾਲ ਹੁੰਦਾ ਜੀ ਅਹ, ਜਿਹੜਾ ਸਨਮਾਨ, ਜਿਹੜੀ ਜ਼ਹਿਰ ਪਾ ਕੇ ਫੁੱਲਾਂ ਦੇ ਵਿੱਚ, ਜ਼ਹਿਰ ਪਾ ਕੇ ਪਾਣੀ ਦੇ ਵਿੱਚ, ਇਹ ਸਨਮਾਨ ਹੁੰਦਾ ਹੈ ਆਪਣੇ ਦੇਸ਼ ਦੇ ਲੋਕਾਂ ਦਾ, ਆਪਣੇ ਦੇਸ਼ ਦੇ ਨਾਗਰਿਕਾਂ ਦਾ? ਸੋ ਇੱਥੇ ਇਸ ਛਲ ਤੇ ਉਤਰ ਆਈ ਹੈ ਸਰਕਾਰ ਵੀ ਪੀਸਫੁਲੀ ਪੈਦਲ ਜਾਣ ਵਾਲੇ ਲੋਕਾਂ ਦੇ ਉੱਪਰ ਜਿਹੜਾ ਕੈਮੀਕਲ ਪਾ ਕੇ ਫੁੱਲ ਸਿੱਟ ਰਹੇ ਨੇ, ਕੈਮੀਕਲ ਪਾ ਕੇ ਪਾਣੀ ਸੁੱਟ ਰਹੇ ਨੇ।
ਠੀਕ ਹੈ, ਤਾਂ ਬਹੁਤ ਵੱਡਾ ਬਹੁਤ ਵੱਡਾ ਇਲਜ਼ਾਮ, ਬਹੁਤ ਵੱਡਾ ਦੋਸ਼ ਕਿ ਅਸੀਂ ਤੁਹਾਨੂੰ ਤਸਵੀਰਾਂ ਤੱਕ ਦਿਖਾਈਆਂ ਕਿ ਫੁੱਲਾਂ ਦੀ ਵਰਖਾ, ਜਿਹੜੇ ਹਰਿਆਣਾ ਪੁਲਿਸ ਦੇ ਆਲਾ ਅਧਿਕਾਰੀ ਸੀ, ਸਾਹਮਣੇ ਖੜੇ ਸੀ ਬਿਲਕੁਲ, ਉਸ ਦੇ ਉੱਪਰ ਜਿਹੜਾ ਉਹ ਇੱਕ ਟੀਨ ਦੀ ਛੱਤ ਬਣੀ ਹੋਈ ਹੈ, ਉਸ ਦੇ ਉੱਪਰ ਜਿਹੜੇ ਉਦੋਂ ਉਸ ਵੇਲੇ ਖੜੇ ਹੋਏ ਪੁਲਿਸ ਦੇ ਅਧਿਕਾਰੀ ਸੀ, ਉਹ ਫੁੱਲਾਂ ਦੀ ਵਰਖਾ ਕਰ ਰਹੇ ਸੀ। ਪਰ ਇੱਥੇ ਮਨਜੀਤ ਸਿੰਘ ਰਾਏ ਜਿਹੜੇ ਨੇ, ਉਹ ਬਹੁਤ ਵੱਡਾ ਇਲਜ਼ਾਮ ਲਾ ਰਹੇ ਆ ਕਿ ਫੁੱਲਾਂ ਦੇ ਵਿੱਚ ਵੀ ਕੈਮੀਕਲ ਤੱਕ ਮਿਲਾ ਕੇ ਜਿਹੜਾ ਹੈ ਉਹ ਕਿਸਾਨਾਂ ਤੇ ਸੁੱਟਿਆ ਗਿਆ, ਉਸ ਦੇ ਨਾਲ ਕਿਸਾਨਾਂ ਤੇ ਅਸਰ ਹੋਇਆ ਔਰ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ। ਤਾਂ ਇੱਕ ਵੱਡਾ ਇਲਜ਼ਾਮ ਜਿਹੜਾ ਇਸ ਵੇਲੇ ਲਾਇਆ ਜਾ ਰਿਹਾ। ਪਰ ਜਦੋਂ ਅਸੀਂ ਤਰਕ ਹਰਿਆਣਾ ਦੇ ਉਹਨਾਂ ਪੁਲਿਸ ਅਧਿਕਾਰੀਆਂ ਦਾ ਜਾਂ ਕਹਿ ਲਓ ਕਿ ਪੁਲਿਸ ਦੇ ਅਫਸਰਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਹੈ, ਤਾਂ ਉਹ ਕਹਿ ਰਹੇ ਨੇ ਤਾਂ ਉਹ ਕਹਿ ਰਹੇ ਨੇ ਕਿ ਅਸੀਂ ਫੁੱਲ ਇਸ ਕਰਕੇ ਸੁੱਟੇ ਕਿਉਂਕਿ ਅਸੀਂ ਕਿਸਾਨਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਕਿਸਾਨਾਂ ਨੂੰ ਪਿਆਰ ਕਰਦੇ ਹਾਂ। ਤਾਂ ਉਹ ਕਹਿੰਦੇ ਸਾਡੇ ਵੱਲੋਂ ਇਹ ਸ਼ਾਂਤੀ ਦਾ ਸੁਨੇਹਾ ਸੀ। ਪਰ ਇਹ ਸਭ ਦੇ ਵਿਚਾਲੇ ਕੀ ਕੁਝ ਆ, ਇਹ ਕਿਸਾਨਾਂ ਦੇ ਦੋਸ਼ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਦੇਖਣਾ ਬੜਾ ਲਾਜ਼ਮੀ ਰਹੇਗਾ। ਅੱਜ ਦਾ ਦਿਨ ਸਮਾਪਤ ਹੋ ਗਿਆ, ਕਿਸਾਨਾਂ ਨੂੰ ਵਾਪਸ ਬੁਲਾ ਲਿਆ ਗਿਆ। ਇਸ ਤੋਂ ਅਗਲਾ ਫੈਸਲਾ ਮੀਟਿੰਗ ਤੋਂ ਬਾਅਦ ਜੋ ਆਏਗਾ, ਅਸੀਂ ਤੁਹਾਡੇ ਤੱਕ ਲਗਾਤਾਰ ਪਹੁੰਚਾਉਂਦੇ ਰਹਾਂਗੇ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁ ਦਾ ਅਨਮਿਊਟ ਸ਼ੰਭੂ।